ਭੁਗਤਾਨ Tarn Taran ਦੇ ਵਿੱਚ ਕਰ ਰਹੇ ਨੇ। ਤਾਂ Tarn Taran ਨੂੰ ਸਿਆਸੀ ਸੀਟ ਕਿਹਾ ਜਾਂਦਾ ਹੈ, ਉਵੇਂ ਦੀ ਸੀਟ ਕਿਹਾ ਜਾਂਦਾ ਹੈ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਹੁਣ ਕਤਾਰਾਂ ਦੇ ਵਿੱਚ, ਲਾਈਨਾਂ ਦੇ ਵਿੱਚ ਲੱਗ ਕੇ ਵੋਟ ਦਾ ਭੁਗਤਾਨ ਕਰਨ ਦੇ ਲਈ ਆ ਰਹੇ ਨੇ। ਤਾਂ ਅਜਿਹੇ ਦੇ ਵਿੱਚ ਖਬਰ ਇਹ ਵੀ ਨਿਕਲ ਕੇ ਸਾਹਮਣੇ ਆਈ ਕਿ ਕਿਵੇਂ ਕੁਝ ਸ਼ੱਕੀ ਅਨਸਰਾਂ ਦੇ ਵੱਲੋਂ ਚੋਣਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਗੱਡੀ ਨੂੰ ਲੌਕ ਕਰ ਦਿੱਤਾ ਗਿਆ। ਆਖਰਕਾਰ ਕਿਸਨੇ ਕੀਤੀ ਸੀ ਇਹ ਗੜਬੜ, ਉਸ ਦਾ ਤਾਂ ਪਤਾ ਨਹੀਂ ਲੱਗ ਸਕਿਆ, ਪਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਔਰ ਤਣਾਅਪੂਰਨ ਸਥਿਤੀ ਨੂੰ ਆਪਣੇ ਕਾਬੂ ਦੇ ਵਿੱਚ ਲੈਂਦੇ ਨੇ। ਤੁਸੀਂ ਅਜਿਹੇ ਦੇ ਵਿੱਚ ਦੇਖੋ ਕਿ ਫਿਰ ਵੀ ਜਿਹੜੇ ਲੋਕ ਨੇ Tarn Taran ਦੇ, ਉਹ ਘਰੋਂ ਨਿਕਲ ਰਹੇ ਨੇ, ਲੰਮੀਆਂ ਕਤਾਰਾਂ ਦੇ ਵਿੱਚ ਲੱਗੇ ਨੇ। ਦੋ ਲੱਖ ਦੇ ਆਸ-ਪਾਸ ਵੋਟਰਸ ਜਿਹੜੇ ਨੇ Tarn Taran ਦੇ ਵਿੱਚ ਇਸ ਸਮੇਂ ਮੌਜੂਦ ਨੇ, ਜੋ ਕਿ ਵੋਟ ਦਾ ਭੁਗਤਾਨ ਕਰਨਗੇ ਔਰ ਅੱਜ ਸ਼ਾਮ ਛੇ ਵਜੇ ਤੱਕ ਈਵੀਐਮ ਮਸ਼ੀਨਾਂ ਦੇ ਵਿੱਚ ਤੈਅ ਹੋ ਜਾਏਗੀ ਕਿਸ ਕੈਂਡੀਡੇਟ ਦੇ ਹੱਕ ਦੇ ਵਿੱਚ ਫਤਵਾ ਜਿਹੜਾ ਨੇ Tarn Taran ਦੇ ਲੋਕ ਜਾਰੀ ਕਰਨ। ਤਾਂ ਚਾਹੇ ਹਰਮੀਤ ਸਿੰਘ ਸੰਧੂ ਹੋਣ, ਹਰਜੀਤ ਸਿੰਘ ਸੰਧੂ ਹੋਣ, ਮਨਦੀਪ ਸਿੰਘ ਹੋਣ ਜਾਂ ਫਿਰ ਸੁਖਵਿੰਦਰ ਕੌਰ ਰੰਧਾਵਾ ਅਕਾਲੀ ਦਲ ਦੀ ਉਮੀਦਵਾਰ ਹੋਣ, ਜੋ ਕਿ ਆਪਣਾ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਹੱਥ ਅਜ਼ਮਾਉਣ ਜਾ ਰਹੇ ਨੇ। ਤਾਂ ਇਹ ਸਾਰੇ ਕੈਂਡੀਡੇਟਸ ਦੇ ਉੱਤੇ ਨਿਗਾਹ ਜ਼ਰੂਰ ਬਣੀ ਹੋਈ ਹੈ, ਪਰ ਦੋ ਕੈਂਡੀਡੇਟਸ ਦਾ ਉਰੇ ਜ਼ਿਕਰ ਕਰਨਾ ਜ਼ਿਆਦਾ ਜ਼ਰੂਰੀ ਹੈ। ਇੱਕ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਔਰ ਇੱਕ ਮਨਦੀਪ ਸਿੰਘ, ਜੋ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਵੱਲੋਂ ਪਹਿਲੀ ਵਾਰ ਇਤਿਹਾਸ ਦੇ ਵਿੱਚ ਉਤਾਰੇ ਗਏ, ਕਹਿ ਸਕਦੇ ਕਿ ਇੱਕ ਸਿੱਖ ਚਿਹਰਾ ਨੇ ਔਰ Tarn Taran ਨੂੰ ਪੰਥਕ ਸੀਟ ਵਜੋਂ ਵੀ ਦੇਖਿਆ ਜਾਂਦਾ। ਤਾਂ ਮਨਦੀਪ ਸਿੰਘ ਦੀ ਜੇਕਰ ਗੱਲ ਕਰਦੇ ਹਾਂ ਤਾਂ ਪਹਿਲੀ ਵਾਰ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਕਮੈਂਟਾਂ ਦੀ ਵੀ ਗੱਲ ਕਰਾਂਗੇ ਤਾਂ ਲੋਕ ਕਮੈਂਟਾਂ ਦੇ ਵਿੱਚ ਇਹੀ ਕਹਿ ਰਹੇ ਨੇ ਕਿ ਮਨਦੀਪ ਸਿੰਘ ਨੂੰ ਵੋਟਾਂ ਪੈ ਸਕਦੀਆਂ ਨੇ। ਖੈਰ, ਇਹ Tarn Taran ਦੇ ਲੋਕ ਜਾਣਦੇ ਨੇ ਕਿ ਆਖਿਰਕਾਰ ਉਹਨਾਂ ਨੇ ਕਿਸ ਨੂੰ ਵਾਗਡੋਰ ਸੌਂਪਣੀ ਹੈ Tarn Taran ਦੀ, ਪਰ ਇੱਕ ਮਜ਼ਬੂਤ ਕੈਂਡੀਡੇਟ ਵਜੋਂ ਸੁਖਵਿੰਦਰ ਕੌਰ ਰੰਧਾਵਾ ਵੀ ਆਪਣਾ ਜਿਹੜਾ ਕਹਿ ਸਕਦੇ ਆ ਕਿ ਬੋਲਬਾਲਾ ਰੱਖਦੇ ਨੇ, ਕਿਉਂਕਿ ਪਹਿਲੀ ਵਾਰ ਉਹ ਚੋਣ ਲੜਨ ਜਾ ਰਹੇ ਨੇ ਔਰ ਅਜਿਹੇ ਦੇ ਵਿੱਚ ਧਰਮੀ ਫੌਜੀ ਦੀ ਪਤਨੀ ਮੰਨੀ ਜਾਂਦੇ ਨੇ। ਔਰ ਤੁਸੀਂ ਦੇਖੋ ਕਿ ਅਕਾਲੀ ਦਲ ਦੇ ਕੈਂਡੀਡੇਟ ਨੇ। ਹੋਰ ਜੇਕਰ ਕੈਂਡੀਡੇਟਸ ਦੀ ਗੱਲ ਕਰਦੇ ਆ, ਹਰਜੀਤ ਸਿੰਘ ਸੰਧੂ ਨੇ। ਹਰਜੀਤ ਸਿੰਘ ਸੰਧੂ ਵੀ ਪਹਿਲੀ ਵਾਰ ਐਮਐਲਏ ਦੀ ਚੋਣ ਲੜਨ ਲੜ ਰਹੇ ਨੇ ਔਰ ਤੁਸੀਂ ਦੇਖੋ ਕਿ ਇਹ ਵੀ ਇੱਕ ਤਰੀਕੇ ਦੇ ਨਾਲ ਸਟਰੋਂਗ ਕੈਂਡੀਡੇਟ ਨੇ। ਜੇਕਰ ਇਹਨਾਂ ਸਾਰੇ ਕੈਂਡੀਡੇਟਸ ਦੀ ਖਾਸੀਅਤ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਕਿ ਜ਼ਿਆਦਾਤਰ ਪੋਲੀਟੀਸ਼ੀਅਨਸ ਦੇ ਉੱਤੇ ਪਰਚੇ ਬਹੁਤ ਹੁੰਦੇ ਨੇ, ਪਰ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਕੈਂਡੀਡੇਟਸ ਉਹ ਨੇ ਜਿਨ੍ਹਾਂ ਦੇ ਉੱਤੇ ਕੋਈ ਵੀ ਪਰਚਾ ਕਦੇ ਵੀ ਜ਼ਿੰਦਗੀ ਦੇ ਵਿੱਚ ਦਰਜ ਨਹੀਂ ਹੋਇਆ। ਤਾਂ ਇਹ ਇੱਕ ਜ਼ਰੂਰ ਖਾਸੀ ਚੰਗੀ ਗੱਲ ਕਹਿ ਸਕਦੇ ਆ, ਨਹੀਂ ਤਾਂ ਅਕਸ ਹਮੇਸ਼ਾ ਕੁਛ ਨਾ ਕੁਛ ਖਰਾਬ ਕੀਤਾ ਜਾਂਦਾ ਹੈ ਰਾਜਨੀਤੀ ਦੇ ਵਿੱਚ, ਜਿੰਨੇ ਵੀ ਲੋਕ ਜਿਹੜੇ ਨੇ ਆਪਣਾ ਹੱਥ ਅਜ਼ਮਾਉਂਦੇ ਨੇ। ਤਾਂ Tarn Taran ਦੀ ਸੀਟ ਇਸ ਕਰਕੇ ਵੀ ਇੰਟਰਸਟਿੰਗ ਬਣਦੀ ਹੈ। ਤਾਂ ਅੱਜ ਲੋਕ ਫੈਸਲਾ ਕਰਨਗੇ ਕਿ ਆਖਿਰਕਾਰ ਕਿਸ ਨੂੰ ਜਿਤਾਉਣਾ ਹੈ, Tarn Taran ਦੀ ਵਾਗਡੋਰ ਕਿਸ ਦੇ ਹੱਥ ਸੌਂਪਣੀ ਹੈ ਔਰ Tarn Taran ਦੇ ਵਿੱਚ ਕੌਣ ਰਾਜ ਕਰੇਗਾ। ਤਾਂ ਅਜਿਹੇ ਦੇ ਵਿੱਚ ਇਹ ਇਲੈਕਸ਼ਨ ਇਸ ਕਰਕੇ ਵੀ ਇੰਟਰਸਟਿੰਗ ਬਣਦੇ ਨੇ ਕਿ ਆਖਿਰਕਾਰ ਸਵੇਰ ਤੋਂ ਲੋਕ ਜਦੋਂ VOTING ਕਰਨ ਦੇ ਲਈ ਪੋਲਿੰਗ ਬੂਥ ਦੇ ਵਿੱਚ ਪਹੁੰਚਦੇ ਨੇ ਤਾਂ ਕਿਵੇਂ ਜਿਹੜੇ ਕੈਂਡੀਡੇਟਸ ਨੇ, ਤਿੰਨ ਕੈਂਡੀਡੇਟਸ ਦੇ ਵੱਲੋਂ ਹੁਣ ਤੱਕ ਵੋਟ ਦਾ ਭੁਗਤਾਨ ਕਰ ਦਿੱਤਾ ਗਿਆ। ਹਾਲਾਂਕਿ ਹੋਰ ਕੈਂਡੀਡੇਟਸ ਹਲੇ ਉਹਨਾਂ ਦੇ ਬਾਰੇ ਅਪਡੇਟਸ ਆਣੀ ਜ਼ਰੂਰੀ ਬਾਕੀ ਹੈ, ਪਰ ਤੁਸੀਂ ਦੇਖੋ ਕਿ ਇਹ ਜ਼ਰੂਰ ਤੈਅ ਕਰ ਲੈਣਗੇ ਲੋਕ ਕਿ ਆਖਿਰਕਾਰ ਕਿਸ ਨੂੰ ਜਿਹੜਾ Tarn Taran ਦੇ ਵਿੱਚ ਮੌਕਾ ਦਿੱਤਾ ਜਾਏਗਾ ਕਿ ਉਹ Tarn Taran ਦੀ ਜਨਤਾ ਦੇ ਦਿਲ ਦੇ ਉੱਤੇ ਰਾਜ ਕਰਨ। ਔਰ ਤੁਸੀਂ ਦੇਖੋ, ਸਭ ਤੋਂ ਜ਼ਿਆਦਾ ਉਮੀਦ ਲਗਾਈ ਜਾ ਰਹੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਤੋਂ, ਔਰ ਦੂਜੇ ਪਾਸੇ ਮਨਦੀਪ ਸਿੰਘ ਦੇ ਉੱਤੋਂ ਵੀ ਕਾਫੀ ਜ਼ਿਆਦਾ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਹਾਲਾਂਕਿ ਜਦੋਂ VOTING ਸ਼ੁਰੂ ਹੁੰਦੀ ਹੈ, ਬਿਲਕੁਲ ਸੁਚਾਰੂ ਰੂਪ ਦੇ ਨਾਲ VOTING ਚੱਲ ਰਹੀ ਹੈ। ਸਵੇਰ ਦੇ ਸੱਤ ਵਜੇ ਤੋਂ ਲੋਕ ਜਿਹੜਾ ਨੇ ਠੰਡ ਦੇ ਵਿੱਚ ਬਾਹਰ ਆਉਂਦੇ ਨੇ ਔਰ ਵੋਟ ਦਾ ਭੁਗਤਾਨ ਕਰਦੇ ਨੇ, ਔਰ ਅਜਿਹੇ ਦੇ ਵਿੱਚ ਕਿਤੇ ਕੁਝ ਗੜਬੜੀਆਂ ਹੋਣ ਦੇ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ, ਜਿੱਥੇ ਗੱਡੀ ਲੌਕ ਕਰ ਦਿੱਤੀ ਜਾਂਦੀ ਹੈ ਔਰ ਪਤਾ ਨਹੀਂ ਲੱਗਦਾ ਕਿ ਆਖਿਰਕਾਰ ਉਹ ਗੱਡੀ ਕਿਸ ਦੇ ਵੱਲੋਂ ਉੱਥੇ ਪਾਰਕ ਕੀਤੀ ਗਈ ਸੀ। ਪੁਲਿਸ ਅਧਿਕਾਰੀ ਪਹੁੰਚਦੇ ਨੇ ਔਰ ਤਕਰੀਬਨ ਦਸ ਪੰਦਰਾਂ ਮਿੰਟ ਉਹਨਾਂ ਨੂੰ ਲੱਗ ਜਾਂਦੇ ਨੇ ਗੱਡੀ ਨੂੰ, ਕਿਸ ਵਿਅਕਤੀ ਦੇ ਵੱਲੋਂ ਗੱਡੀ ਉੱਥੇ ਖੜਾਈ ਗਈ ਸੀ ਔਰ ਕਿਸ ਮਨਸ਼ਾ ਦੇ ਕਰਕੇ ਗੱਡੀ ਜਿਹੜੀ ਹੈ ਪਾਰਕ ਕੀਤੀ ਗਈ ਸੀ। ਬਹਰਹਾਲ ਤੁਸੀਂ ਦੇਖੋ ਕਿ ਕਿਵੇਂ Tarn Taran ਦੀ ਇਲੈਕਸ਼ਨ ਹੁਣ ਮਾਹੌਲ ਭਖਦਾ ਜਾ ਰਿਹਾ ਹੈ, ਕਿਉਂਕਿ ਲੋਕਾਂ ਦੀ ਭੀੜ ਆਣੀ ਸ਼ੁਰੂ ਹੋ ਗਈ ਹੈ, ਬੱਚੇ, ਬਜ਼ੁਰਗ ਹਰ ਕੋਈ ਘਰ ਤੋਂ ਬਾਹਰ ਨਿਕਲ ਰਿਹਾ। ਔਰ ਇੱਕ ਬੜੀ ਇੰਟਰਸਟਿੰਗ ਤਸਵੀਰ ਵੀ ਆਈ ਸੀ, ਦਾਦੀ ਪੋਤੀ ਜਿਹੜੇ ਨੇ ਇਕੱਠੇ ਵੋਟ ਕਰਨ ਦੇ ਲਈ ਘਰ ਦੇ ਵਿੱਚੋਂ ਬਾਹਰ ਨਿਕਲਦੇ ਨੇ ਔਰ ਲਾਈਨਾਂ ਦੇ ਵਿੱਚ ਲੱਗ ਕੇ ਵੋਟ ਦਾ ਭੁਗਤਾਨ ਕਰਦੇ ਨੇ।
ਬਾਪੂ ਜੀ, ਵੋਟ ਪਾਤੀ ਹੈ? ਪਾਤੀ ਵੋਟ? ਕੀ ਨਾਂ, ਕਿਹੜਾ ਨਗਰ ਜੇ?
ਸਿੰਘ ਸਿੰਘ ਨਗਰ ਹੋਇਆ।
ਹਾਂਜੀ, ਨਾਂ ਕੀ ਹੈ?
ਨਗਰ ਹੋਇਆ। ਸੇ ਸਿੰਘ ਸਿੰਘ।
ਸੁੰਦਰ ਸਿੰਘ।
ਹਾਂ, ਉਮਰ ਸੱਠ ਸੱਤ ਹੈ।
ਕਿੰਨੀ ਉਮਰ ਆ? ਸੱਤਰ।
ਹਾਂ।
ਸੱਤਰ ਸਾਲ ਦੀ।
ਬਾਪੂ ਜੀ, ਵੋਟ ਪਾਤੀ ਹੈ? ਪਾਤੀ ਵੋਟ? ਕੀ ਨਾਂ, ਕਿਹੜਾ ਨਗਰ ਜੇ?
ਸਿੰਘ ਸਿੰਘ ਨਗਰ ਹੋਇਆ।
ਹਾਂਜੀ।
ਨਗਰ ਹੋਇਆ।
ਨਾਂ ਕੀ ਹੈ?
ਸੇ ਸਿੰਘ ਸਿੰਘ।
ਸੁੰਦਰ ਸਿੰਘ।
ਹਾਂ।
ਕਿੰਨੀ ਉਮਰ ਆ?
ਉਮਰ ਸੱਠ ਸੱਤਰ ਹੈ।
ਸੱਤਰ।
ਹਾਂ।
ਸੱਤਰ ਸਾਲ ਦੀ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। Tarn Taran ਇਲੈਕਸ਼ਨ ਨੂੰ ਲੈ ਕੇ ਹਰ ਖਬਰ ਤੁਹਾਡੇ ਤੱਕ ਪਹੁੰਚਦੀ ਕਰ ਰਿਹਾ ਔਰ ਅਜਿਹੇ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਨੇ ਚੋਣਾਂ ਦੇ ਦੌਰਾਨ ਗੜਬੜ ਕਰਨ ਦੀ ਵੀ ਕੋਸ਼ਿਸ਼ ਕੀਤੀ। ਦੱਸ ਦਈਏ ਕਿ ਬੀਜੇਪੀ ਦੇ ਕੁਝ ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਵੱਲੋਂ ਗੱਡੀ ਨੂੰ ਲੌਕ ਕਰ ਦਿੱਤਾ ਗਿਆ ਔਰ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਨਾਲੋਂ ਨਾਲ ਪੁਲਿਸ ਅਧਿਕਾਰੀ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਮੁਸ਼ਤੈਦੀ ਵਰਤੀ ਜਾਂਦੀ ਹੈ। ਤੇ ਦੱਸ ਦਈਏ ਕਿ ਨੌਂ ਵਜੇ ਤੱਕ ਗਿਆਰਾਂ ਪ੍ਰਤੀਸ਼ਤ VOTING ਮੁਕੰਮਲ ਹੋ ਚੁੱਕੀ ਹੈ ਔਰ ਲੋਕ ਹੁਣ ਆਪਣੇ ਘਰਾਂ ਤੋਂ ਨਿਕਲ ਕੇ ਲੰਮੀਆਂ ਲਾਈਨਾਂ ਦੇ ਵਿੱਚ। Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। Tarn Taran ਇਲੈਕਸ਼ਨ ਨੂੰ ਲੈ ਕੇ ਹਰ ਖਬਰ ਤੁਹਾਡੇ ਤੱਕ ਪਹੁੰਚਦੀ ਕਰ ਰਿਹਾ ਔਰ ਅਜਿਹੇ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਨੇ ਚੋਣਾਂ ਦੇ ਦੌਰਾਨ ਗੜਬੜ ਕਰਨ ਦੀ ਵੀ ਕੋਸ਼ਿਸ਼ ਕੀਤੀ। ਦੱਸ ਦਈਏ ਕਿ ਬੀਜੇਪੀ ਦੇ ਕੁਝ ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਵੱਲੋਂ ਗੱਡੀ ਨੂੰ ਲੌਕ ਕਰ ਦਿੱਤਾ ਗਿਆ ਔਰ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਨਾਲੋਂ ਨਾਲ ਪੁਲਿਸ ਅਧਿਕਾਰੀ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਮੁਸ਼ਤੈਦੀ ਵਰਤੀ ਜਾਂਦੀ ਹੈ। ਤੇ ਦੱਸ ਦਈਏ ਕਿ ਨੌਂ ਵਜੇ ਤੱਕ ਗਿਆਰਾਂ ਪ੍ਰਤੀਸ਼ਤ VOTING ਮੁਕੰਮਲ ਹੋ ਚੁੱਕੀ ਹੈ ਔਰ ਲੋਕ ਹੁਣ ਆਪਣੇ ਘਰਾਂ ਤੋਂ ਨਿਕਲ ਕੇ ਲੰਮੀਆਂ ਲਾਈਨਾਂ ਦੇ ਵਿੱਚ ਲੱਗ ਕੇ ਵੋਟ ਦਾ ਭੁਗਤਾਨ Tarn Taran ਦੇ ਵਿੱਚ ਕਰ ਰਹੇ ਨੇ। ਤੇ Tarn Taran ਨੂੰ ਸਿਆਸੀ ਸੀਟ ਕਿਹਾ ਜਾਂਦਾ ਹੈ, ਉਵੇਂ ਦੀ ਸੀਟ ਕਿਹਾ ਜਾਂਦਾ ਹੈ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਹੁਣ ਕਤਾਰਾਂ ਦੇ ਵਿੱਚ, ਲਾਈਨਾਂ ਦੇ ਵਿੱਚ ਲੱਗ ਕੇ ਵੋਟ ਦਾ ਭੁਗਤਾਨ ਕਰਨ ਦੇ ਲਈ ਆ ਰਹੇ ਨੇ। ਤਾਂ ਅਜਿਹੇ ਦੇ ਵਿੱਚ ਖਬਰ ਇਹ ਵੀ ਨਿਕਲ ਕੇ ਸਾਹਮਣੇ ਆਈ ਕਿ ਕਿਵੇਂ ਕੁਝ ਸ਼ੱਕੀ ਅਨਸਰਾਂ ਦੇ ਵੱਲੋਂ ਚੋਣਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਗੱਡੀ ਨੂੰ ਲੌਕ ਕਰ ਦਿੱਤਾ ਗਿਆ। ਆਖਰਕਾਰ ਕਿਸਨੇ ਕੀਤੀ ਸੀ ਇਹ ਗੜਬੜ, ਉਸ ਦਾ ਤਾਂ ਪਤਾ ਨਹੀਂ ਲੱਗ ਸਕਿਆ, ਪਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਔਰ ਤਣਾਅਪੂਰਨ ਸਥਿਤੀ ਨੂੰ ਆਪਣੇ ਕਾਬੂ ਦੇ ਵਿੱਚ ਲੈਂਦੇ ਨੇ। ਤੁਸੀਂ ਅਜਿਹੇ ਦੇ ਵਿੱਚ ਦੇਖੋ ਕਿ ਫਿਰ ਵੀ ਜਿਹੜੇ ਲੋਕ ਨੇ Tarn Taran ਦੇ, ਉਹ ਘਰੋਂ ਨਿਕਲ ਰਹੇ ਨੇ, ਲੰਮੀਆਂ ਕਤਾਰਾਂ ਦੇ ਵਿੱਚ ਲੱਗੇ ਨੇ। ਦੋ ਲੱਖ ਦੇ ਆਸ-ਪਾਸ ਵੋਟਰਸ ਜਿਹੜੇ ਨੇ Tarn Taran ਦੇ ਵਿੱਚ ਇਸ ਸਮੇਂ ਮੌਜੂਦ ਨੇ ਜੋ ਕਿ ਵੋਟ ਦਾ ਭੁਗਤਾਨ ਕਰਨਗੇ ਔਰ ਅੱਜ ਸ਼ਾਮ ਛੇ ਵਜੇ ਤੱਕ ਈਵੀਐਮ ਮਸ਼ੀਨਾਂ ਦੇ ਵਿੱਚ ਤੈਅ ਹੋ ਜਾਏਗੀ ਕਿਸ ਕੈਂਡੀਡੇਟ ਦੇ ਹੱਕ ਦੇ ਵਿੱਚ ਫਤਵਾ ਜਿਹੜਾ ਨੇ Tarn Taran ਦੇ ਲੋਕ ਜਾਰੀ ਕਰਨ। ਤਾਂ ਚਾਹੇ ਹਰਮੀਤ ਸਿੰਘ ਸੰਧੂ ਹੋਣ, ਹਰਜੀਤ ਸਿੰਘ ਸੰਧੂ ਹੋਣ, ਮਨਦੀਪ ਸਿੰਘ ਹੋਣ ਜਾਂ ਫਿਰ ਸੁਖਵਿੰਦਰ ਕੌਰ ਰੰਧਾਵਾ ਅਕਾਲੀ ਦਲ ਦੀ ਉਮੀਦਵਾਰ ਹੋਣ, ਜੋ ਕਿ ਆਪਣਾ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਹੱਥ ਅਜ਼ਮਾਉਣ ਜਾ ਰਹੇ ਨੇ। ਤਾਂ ਇਹ ਸਾਰੇ ਕੈਂਡੀਡੇਟਸ ਦੇ ਉੱਤੇ ਨਿਗਾਹ ਜ਼ਰੂਰ ਬਣੀ ਹੋਈ ਹੈ, ਪਰ ਦੋ ਕੈਂਡੀਡੇਟਸ ਦਾ ਉਰੇ ਜ਼ਿਕਰ ਕਰਨਾ ਜ਼ਿਆਦਾ ਜ਼ਰੂਰੀ ਹੈ। ਇੱਕ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਔਰ ਇੱਕ ਮਨਦੀਪ ਸਿੰਘ, ਜੋ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਵੱਲੋਂ ਪਹਿਲੀ ਵਾਰ ਇਤਿਹਾਸ ਦੇ ਵਿੱਚ ਉਤਾਰੇ ਗਏ, ਕਹਿ ਸਕਦੇ ਹਾਂ ਕਿ ਇੱਕ ਸਿੱਖ ਚਿਹਰਾ ਨੇ ਔਰ Tarn Taran ਨੂੰ ਪੰਥਕ ਸੀਟ ਵਜੋਂ ਵੀ ਦੇਖਿਆ ਜਾਂਦਾ। ਤਾਂ ਮਨਦੀਪ ਸਿੰਘ ਦੀ ਜੇਕਰ ਗੱਲ ਕਰਦੇ ਹਾਂ ਤਾਂ ਪਹਿਲੀ ਵਾਰ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਕਮੈਂਟਾਂ ਦੀ ਵੀ ਗੱਲ ਕਰਾਂਗੇ ਤਾਂ ਲੋਕ ਕਮੈਂਟਾਂ ਦੇ ਵਿੱਚ ਇਹੀ ਕਹਿ ਰਹੇ ਨੇ ਕਿ ਮਨਦੀਪ ਸਿੰਘ ਨੂੰ ਵੋਟਾਂ ਪੈ ਸਕਦੀਆਂ ਨੇ। ਖੈਰ, ਇਹ Tarn Taran ਦੇ ਲੋਕ ਜਾਣਦੇ ਨੇ ਕਿ ਆਖਿਰਕਾਰ ਉਹਨਾਂ ਨੇ ਕਿਸ ਨੂੰ ਵਾਗਡੋਰ ਸੌਂਪਣੀ ਹੈ Tarn Taran ਦੀ, ਪਰ ਇੱਕ ਮਜ਼ਬੂਤ ਕੈਂਡੀਡੇਟ ਵਜੋਂ ਸੁਖਵਿੰਦਰ ਕੌਰ ਰੰਧਾਵਾ ਵੀ ਆਪਣਾ ਜਿਹੜਾ ਕਹਿ ਸਕਦੇ ਆ ਕਿ ਬੋਲਬਾਲਾ ਰੱਖਦੇ ਨੇ, ਕਿਉਂਕਿ ਪਹਿਲੀ ਵਾਰ ਉਹ ਚੋਣ ਲੜਨ ਜਾ ਰਹੇ ਨੇ ਔਰ ਅਜਿਹੇ ਦੇ ਵਿੱਚ ਧਰਮੀ ਫੌਜੀ ਦੀ ਪਤਨੀ ਮੰਨੀ ਜਾਂਦੇ ਨੇ। ਔਰ ਤੁਸੀਂ ਦੇਖੋ ਕਿ ਅਕਾਲੀ ਦਲ ਦੇ ਕੈਂਡੀਡੇਟ ਨੇ। ਹੋਰ ਜੇਕਰ ਕੈਂਡੀਡੇਟਸ ਦੀ ਗੱਲ ਕਰਦੇ ਆ, ਹਰਜੀਤ ਸਿੰਘ ਸੰਧੂ ਨੇ। ਹਰਜੀਤ ਸਿੰਘ ਸੰਧੂ ਵੀ ਪਹਿਲੀ ਵਾਰ ਐਮਐਲਏ ਦੀ ਚੋਣ ਲੜਨ ਲੜ ਰਹੇ ਨੇ ਔਰ ਤੁਸੀਂ ਦੇਖੋ ਕਿ ਇਹ ਵੀ ਇੱਕ ਤਰੀਕੇ ਦੇ ਨਾਲ ਸਟਰੋਂਗ ਕੈਂਡੀਡੇਟ ਨੇ। ਜੇਕਰ ਇਹਨਾਂ ਸਾਰੇ ਕੈਂਡੀਡੇਟਸ ਦੀ ਖਾਸੀਅਤ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਕਿ ਜ਼ਿਆਦਾਤਰ ਪੋਲੀਟੀਸ਼ੀਅਨਸ ਦੇ ਉੱਤੇ ਪਰਚੇ ਬਹੁਤ ਹੁੰਦੇ ਨੇ, ਪਰ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਕੈਂਡੀਡੇਟਸ ਉਹ ਨੇ ਜਿਨ੍ਹਾਂ ਦੇ ਉੱਤੇ ਕੋਈ ਵੀ ਪਰਚਾ ਕਦੇ ਵੀ ਜ਼ਿੰਦਗੀ ਦੇ ਵਿੱਚ ਦਰਜ ਨਹੀਂ ਹੋਇਆ। ਤਾਂ ਇਹ ਇੱਕ ਜ਼ਰੂਰ ਖਾਸੀ ਚੰਗੀ ਗੱਲ ਕਹਿ ਸਕਦੇ ਆ, ਨਹੀਂ ਤਾਂ ਅਕਸਰ ਹਮੇਸ਼ਾ ਕੁਛ ਨਾ ਕੁਛ ਖਰਾਬ ਕੀਤਾ ਜਾਂਦਾ ਹੈ ਰਾਜਨੀਤੀ ਦੇ ਵਿੱਚ ਜਿੰਨੇ ਵੀ ਲੋਕ ਜਿਹੜੇ ਨੇ ਆਪਣਾ ਹੱਥ ਅਜ਼ਮਾਉਂਦੇ ਨੇ। ਤਾਂ Tarn Taran ਦੀ ਸੀਟ ਇਸ ਕਰਕੇ ਵੀ ਇੰਟਰਸਟਿੰਗ ਬਣਦੀ ਹੈ। ਤਾਂ ਅੱਜ ਲੋਕ ਫੈਸਲਾ ਕਰਨਗੇ ਕਿ ਆਖਿਰਕਾਰ ਕਿਸ ਨੂੰ ਜਿਤਾਉਣਾ ਹੈ, Tarn Taran ਦੀ ਵਾਗਡੋਰ ਕਿਸ ਦੇ ਹੱਥ ਸੌਂਪਣੀ ਹੈ ਔਰ Tarn Taran ਦੇ ਵਿੱਚ ਕੌਣ ਰਾਜ ਕਰੇਗਾ। ਤਾਂ ਅਜਿਹੇ ਦੇ ਵਿੱਚ ਇਹ ਇਲੈਕਸ਼ਨ ਇਸ ਕਰਕੇ ਵੀ ਇੰਟਰਸਟਿੰਗ ਬਣਦੇ ਨੇ ਕਿ ਆਖਿਰਕਾਰ ਸਵੇਰ ਤੋਂ ਲੋਕ ਜਦੋਂ ਵੋਟਿੰਗ ਕਰਨ ਦੇ ਲਈ ਪੋਲਿੰਗ ਬੂਥ ਦੇ ਵਿੱਚ ਪਹੁੰਚਦੇ ਨੇ ਤਾਂ ਕਿਵੇਂ ਜਿਹੜੇ ਕੈਂਡੀਡੇਟਸ ਨੇ, ਤਿੰਨ ਕੈਂਡੀਡੇਟਸ ਦੇ ਵੱਲੋਂ ਹੁਣ ਤੱਕ ਵੋਟ ਦਾ ਭੁਗਤਾਨ ਕਰ ਦਿੱਤਾ ਗਿਆ। ਹਾਲਾਂਕਿ ਹੋਰ ਕੈਂਡੀਡੇਟਸ ਹਲੇ ਉਹਨਾਂ ਦੇ ਬਾਰੇ ਅਪਡੇਟਸ ਆਣੀ ਜ਼ਰੂਰੀ ਬਾਕੀ ਹੈ, ਪਰ ਤੁਸੀਂ ਦੇਖੋ ਕਿ ਇਹ ਜ਼ਰੂਰ ਤੈਅ ਹੋ ਕਰ ਲੈਣਗੇ ਲੋਕ ਕਿ ਆਖਿਰਕਾਰ ਕਿਸ ਨੂੰ ਜਿਹੜਾ Tarn Taran ਦੇ ਵਿੱਚ ਮੌਕਾ ਦਿੱਤਾ ਜਾਏਗਾ ਕਿ ਉਹ Tarn Taran ਦੀ ਜਨਤਾ ਦੇ ਦਿਲ ਦੇ ਉੱਤੇ ਰਾਜ ਕਰਨ। ਔਰ ਤੁਸੀਂ ਦੇਖੋ ਸਭ ਤੋਂ ਜ਼ਿਆਦਾ ਉਮੀਦ ਲਗਾਈ ਜਾ ਰਹੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਤੋਂ, ਔਰ ਦੂਜੇ ਪਾਸੇ ਮਨਦੀਪ ਸਿੰਘ ਦੇ ਉੱਤੋਂ ਵੀ ਕਾਫੀ ਜ਼ਿਆਦਾ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਹਾਲਾਂਕਿ ਜਦੋਂ VOTING ਸ਼ੁਰੂ ਹੁੰਦੀ ਹੈ, ਬਿਲਕੁਲ ਸੁਚਾਰੂ ਰੂਪ ਦੇ ਨਾਲ VOTING ਚੱਲ ਰਹੀ ਹੈ। ਸਵੇਰ ਦੇ ਸੱਤ ਵਜੇ ਤੋਂ ਲੋਕ ਜਿਹੜਾ ਨੇ ਠੰਡ ਦੇ ਵਿੱਚ ਬਾਹਰ ਆਉਂਦੇ ਨੇ ਔਰ ਵੋਟ ਦਾ ਭੁਗਤਾਨ ਕਰਦੇ ਨੇ, ਔਰ ਅਜਿਹੇ ਦੇ ਵਿੱਚ ਕਿਤੇ ਕੁਝ ਗੜਬੜੀਆਂ ਹੋਣ ਦੇ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ, ਜਿੱਥੇ ਗੱਡੀ ਲੌਕ ਕਰ ਦਿੱਤੀ ਜਾਂਦੀ ਹੈ ਔਰ ਪਤਾ ਨਹੀਂ ਲੱਗਦਾ ਕਿ ਆਖਿਰਕਾਰ ਉਹ ਗੱਡੀ ਕਿਸ ਦੇ ਵੱਲੋਂ ਉੱਥੇ ਪਾਰਕ ਕੀਤੀ ਗਈ ਸੀ। ਪੁਲਿਸ ਅਧਿਕਾਰੀ ਪਹੁੰਚਦੇ ਨੇ ਔਰ ਤਕਰੀਬਨ ਦਸ ਪੰਦਰਾਂ ਮਿੰਟ ਉਹਨਾਂ ਨੂੰ ਲੱਗ ਜਾਂਦੇ ਨੇ ਗੱਡੀ ਨੂੰ, ਕਿਸ ਵਿਅਕਤੀ ਦੇ ਵੱਲੋਂ ਗੱਡੀ ਉੱਥੇ ਖੜਾਈ ਗਈ ਸੀ ਔਰ ਕਿਸ ਮਨਸ਼ਾ ਦੇ ਕਰਕੇ ਗੱਡੀ ਜਿਹੜੀ ਹੈ ਪਾਰਕ ਕੀਤੀ ਗਈ ਸੀ। ਬਹਰਹਾਲ ਤੁਸੀਂ ਦੇਖੋ ਕਿ ਕਿਵੇਂ Tarn Taran ਦੀ ਇਲੈਕਸ਼ਨ ਹੁਣ ਮਾਹੌਲ ਪੱਕਦਾ ਜਾ ਰਿਹਾ ਹੈ, ਕਿਉਂਕਿ ਲੋਕਾਂ ਦੀ ਭੀੜ ਆਣੀ ਸ਼ੁਰੂ ਹੋ ਗਈ ਹੈ, ਬੱਚੇ, ਬਜ਼ੁਰਗ, ਹਰ ਕੋਈ ਘਰ ਤੋਂ ਬਾਹਰ ਨਿਕਲ ਰਿਹਾ। ਔਰ ਇੱਕ ਬੜੀ ਇੰਟਰਸਟਿੰਗ ਤਸਵੀਰ ਵੀ ਆਈ ਸੀ, ਦਾਦੀ ਪੋਤੀ ਜਿਹੜੇ ਨੇ ਇਕੱਠੇ ਵੋਟ ਕਰਨ ਦੇ ਲਈ ਘਰ ਦੇ ਵਿੱਚੋਂ ਬਾਹਰ ਨਿਕਲਦੇ ਨੇ ਔਰ ਲਾਈਨਾਂ ਦੇ ਵਿੱਚ ਲੱਗ ਕੇ ਵੋਟ ਦਾ ਭੁਗਤਾਨ ਕਰਦੇ ਨੇ।
ਬਾਪੂ ਜੀ, ਵੋਟ ਪਾਤੀ ਹੈ? ਪਾਤੀ ਵੋਟ? ਕੀ ਨਾਂ, ਕਿਹੜਾ ਨਗਰ ਜੇ?
ਸਿੰਘ ਸਿੰਘ ਨਗਰ ਹੋਇਆ।
ਹਾਂਜੀ, ਨਾਂ ਕੀ ਹੈ?
ਨਗਰ ਹੋਇਆ। ਸੇ ਸਿੰਘ ਸਿੰਘ।
ਸੁੰਦਰ ਸਿੰਘ।
ਹਾਂ, ਉਮਰ ਸੱਠ ਸੱਤਰ ਹੈ।
ਕਿੰਨੀ ਉਮਰ ਆ? ਸੱਤਰ।
ਹਾਂ।
ਸੱਤਰ ਸਾਲ ਦੀ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। Tarn Taran ਇਲੈਕਸ਼ਨ ਨੂੰ ਲੈ ਕੇ ਹਰ ਖਬਰ ਤੁਹਾਡੇ ਤੱਕ ਪਹੁੰਚਦੀ ਕਰ ਰਿਹਾ ਔਰ ਅਜਿਹੇ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਨੇ ਚੋਣਾਂ ਦੇ ਦੌਰਾਨ ਗੜਬੜ ਕਰਨ ਦੀ ਵੀ ਕੋਸ਼ਿਸ਼ ਕੀਤੀ। ਦੱਸ ਦਈਏ ਕਿ ਬੀਜੇਪੀ ਦੇ ਕੁਝ ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਵੱਲੋਂ ਗੱਡੀ ਨੂੰ ਲੌਕ ਕਰ ਦਿੱਤਾ ਗਿਆ ਔਰ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਨਾਲੋਂ ਨਾਲ ਪੁਲਿਸ ਅਧਿਕਾਰੀ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਮੁਸਤੈਦੀ ਵਰਤੀ ਜਾਂਦੀ ਹੈ। ਤੇ ਦੱਸ ਦਈਏ ਕਿ ਨੌਂ ਵਜੇ ਤੱਕ ਗਿਆਰਾਂ ਪ੍ਰਤੀਸ਼ਤ VOTING ਮੁਕੰਮਲ ਹੋ ਚੁੱਕੀ ਹੈ ਔਰ ਲੋਕ ਹੁਣ ਆਪਣੇ ਘਰਾਂ ਤੋਂ ਨਿਕਲ ਕੇ ਲੰਮੀਆਂ ਲਾਈਨਾਂ ਦੇ ਵਿੱਚ ਲੱਗ ਕੇ ਵੋਟ ਦਾ ਭੁਗਤਾਨ Tarn Taran ਦੇ ਵਿੱਚ ਕਰ ਰਹੇ ਨੇ। ਤੇ Tarn Taran ਨੂੰ ਸਿਆਸੀ ਸੀਟ ਕਿਹਾ ਜਾਂਦਾ ਹੈ, ਉਵੇਂ ਦੀ ਸੀਟ ਕਿਹਾ ਜਾਂਦਾ ਹੈ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਹੁਣ ਕਤਾਰਾਂ ਦੇ ਵਿੱਚ, ਲਾਈਨਾਂ ਦੇ ਵਿੱਚ ਲੱਗ ਕੇ ਵੋਟ ਦਾ ਭੁਗਤਾਨ ਕਰਨ ਦੇ ਲਈ ਆ ਰਹੇ ਨੇ। ਤਾਂ ਅਜਿਹੇ ਦੇ ਵਿੱਚ ਖਬਰ ਇਹ ਵੀ ਨਿਕਲ ਕੇ ਸਾਹਮਣੇ ਆਈ ਕਿ ਕਿਵੇਂ ਕੁਝ ਸ਼ੱਕੀ ਅਨਸਰਾਂ ਦੇ ਵੱਲੋਂ ਚੋਣਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਗੱਡੀ ਨੂੰ ਲੌਕ ਕਰ ਦਿੱਤਾ ਗਿਆ। ਆਖਿਰਕਾਰ ਕਿਸਨੇ ਕੀਤੀ ਸੀ ਇਹ ਗੜਬੜ, ਉਸ ਦਾ ਤਾਂ ਪਤਾ ਨਹੀਂ ਲੱਗ ਸਕਿਆ, ਪਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਔਰ ਤਣਾਅਪੂਰਨ ਸਥਿਤੀ ਨੂੰ ਆਪਣੇ ਕਾਬੂ ਦੇ ਵਿੱਚ ਲੈਂਦੇ ਨੇ। ਤੁਸੀਂ ਅਜਿਹੇ ਦੇ ਵਿੱਚ ਦੇਖੋ ਕਿ ਫਿਰ ਵੀ ਜਿਹੜੇ ਲੋਕ ਨੇ Tarn Taran ਦੇ, ਉਹ ਘਰੋਂ ਨਿਕਲ ਰਹੇ ਨੇ, ਲੰਮੀਆਂ ਕਤਾਰਾਂ ਦੇ ਵਿੱਚ ਲੱਗੇ ਨੇ। ਦੋ ਲੱਖ ਦੇ ਆਸ-ਪਾਸ ਵੋਟਰਸ ਜਿਹੜੇ ਨੇ Tarn Taran ਦੇ ਵਿੱਚ ਇਸ ਸਮੇਂ ਮੌਜੂਦ ਨੇ, ਜੋ ਕਿ ਵੋਟ ਦਾ ਭੁਗਤਾਨ ਕਰਨਗੇ ਔਰ ਅੱਜ ਸ਼ਾਮ ਛੇ ਵਜੇ ਤੱਕ ਈਵੀਐਮ ਮਸ਼ੀਨਾਂ ਦੇ ਵਿੱਚ ਤੈਅ ਹੋ ਜਾਏਗੀ ਕਿਸ ਕੈਂਡੀਡੇਟ ਦੇ ਹੱਕ ਦੇ ਵਿੱਚ ਫਤਵਾ ਜਿਹੜਾ ਨੇ Tarn Taran ਦੇ ਲੋਕ ਜਾਰੀ ਕਰਨ। ਤਾਂ ਚਾਹੇ ਉਹ ਹਰਮੀਤ ਸਿੰਘ ਸੰਧੂ ਹੋਣ, ਹਰਜੀਤ ਸਿੰਘ ਸੰਧੂ ਹੋਣ, ਮਨਦੀਪ ਸਿੰਘ ਹੋਣ ਜਾਂ ਫਿਰ ਸੁਖਵਿੰਦਰ ਕੌਰ ਰੰਧਾਵਾ ਅਕਾਲੀ ਦਲ ਦੀ ਉਮੀਦਵਾਰ ਹੋਣ, ਜੋ ਕਿ ਆਪਣਾ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਹੱਥ ਅਜ਼ਮਾਉਣ ਜਾ ਰਹੇ ਨੇ। ਤਾਂ ਇਹ ਸਾਰੇ ਕੈਂਡੀਡੇਟਸ ਦੇ ਉੱਤੇ ਨਿਗਾਹ ਜ਼ਰੂਰ ਬਣੀ ਹੋਈ ਹੈ, ਪਰ ਦੋ ਕੈਂਡੀਡੇਟਸ ਦਾ ਉਰੇ ਜ਼ਿਕਰ ਕਰਨਾ ਜ਼ਿਆਦਾ ਜ਼ਰੂਰੀ ਹੈ। ਇੱਕ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਔਰ ਇੱਕ ਮਨਦੀਪ ਸਿੰਘ, ਜੋ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਵੱਲੋਂ ਪਹਿਲੀ ਵਾਰ ਇਤਿਹਾਸ ਦੇ ਵਿੱਚ ਉਤਾਰੇ ਗਏ, ਕਹਿ ਸਕਦੇ ਕਿ ਇੱਕ ਸਿੱਖ ਚਿਹਰਾ ਨੇ ਔਰ Tarn Taran ਨੂੰ ਪੰਥਕ ਸੀਟ ਵਜੋਂ ਵੀ ਦੇਖਿਆ ਜਾਂਦਾ। ਤਾਂ ਮਨਦੀਪ ਸਿੰਘ ਦੀ ਜੇਕਰ ਗੱਲ ਕਰਦੇ ਹਾਂ ਤਾਂ ਪਹਿਲੀ ਵਾਰ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਕਮੈਂਟਾਂ ਦੀ ਵੀ ਗੱਲ ਕਰਾਂਗੇ ਤਾਂ ਲੋਕ ਕਮੈਂਟਾਂ ਦੇ ਵਿੱਚ ਇਹੀ ਕਹਿ ਰਹੇ ਨੇ ਕਿ ਮਨਦੀਪ ਸਿੰਘ ਨੂੰ ਵੋਟਾਂ ਪੈ ਸਕਦੀਆਂ ਨੇ। ਖੈਰ, ਇਹ Tarn Taran ਦੇ ਲੋਕ ਜਾਣਦੇ ਨੇ ਕਿ ਆਖਿਰਕਾਰ ਉਹਨਾਂ ਨੇ ਕਿਸ ਨੂੰ ਵਾਗਡੋਰ ਸੌਂਪਣੀ ਹੈ Tarn Taran ਦੀ, ਪਰ ਇੱਕ ਮਜ਼ਬੂਤ ਕੈਂਡੀਡੇਟ ਵਜੋਂ ਸੁਖਵਿੰਦਰ ਕੌਰ ਰੰਧਾਵਾ ਵੀ ਆਪਣਾ ਜਿਹੜਾ ਕਹਿ ਸਕਦੇ ਆ ਕਿ ਬੋਲਬਾਲਾ ਰੱਖਦੇ ਨੇ, ਕਿਉਂਕਿ ਪਹਿਲੀ ਵਾਰ ਉਹ ਚੋਣ ਲੜਨ ਜਾ ਰਹੇ ਨੇ ਔਰ ਅਜਿਹੇ ਦੇ ਵਿੱਚ ਧਰਮੀ ਫੌਜੀ ਦੀ ਪਤਨੀ ਮੰਨੀ ਜਾਂਦੇ ਨੇ। ਔਰ ਤੁਸੀਂ ਦੇਖੋ ਕਿ ਅਕਾਲੀ ਦਲ ਦੇ ਕੈਂਡੀਡੇਟ ਨੇ। ਹੋਰ ਜੇਕਰ ਕੈਂਡੀਡੇਟਸ ਦੀ ਗੱਲ ਕਰਦੇ ਆ, ਹਰਜੀਤ ਸਿੰਘ ਸੰਧੂ ਨੇ। ਹਰਜੀਤ ਸਿੰਘ ਸੰਧੂ ਵੀ ਪਹਿਲੀ ਵਾਰ ਐਮਐਲਏ ਦੀ ਚੋਣ ਲੜਨ ਲੜ ਰਹੇ ਨੇ ਔਰ ਤੁਸੀਂ ਦੇਖੋ ਕਿ ਇਹ ਵੀ ਇੱਕ ਤਰੀਕੇ ਦੇ ਨਾਲ ਸਟਰੋਂਗ ਕੈਂਡੀਡੇਟ ਨੇ। ਜੇਕਰ ਇਹਨਾਂ ਸਾਰੇ ਕੈਂਡੀਡੇਟਸ ਦੀ ਖਾਸੀਅਤ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਕਿ ਜ਼ਿਆਦਾਤਰ ਪੋਲੀਟੀਸ਼ੀਅਨਸ ਦੇ ਉੱਤੇ ਪਰਚੇ ਬਹੁਤ ਹੁੰਦੇ ਨੇ, ਪਰ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਕੈਂਡੀਡੇਟਸ ਉਹ ਨੇ ਜਿਨ੍ਹਾਂ ਦੇ ਉੱਤੇ ਕੋਈ ਵੀ ਪਰਚਾ ਕਦੇ ਵੀ ਜ਼ਿੰਦਗੀ ਦੇ ਵਿੱਚ ਦਰਜ ਨਹੀਂ ਹੋਇਆ। ਤਾਂ ਇਹ ਇੱਕ ਜ਼ਰੂਰ ਖਾਸੀ ਚੰਗੀ ਗੱਲ ਕਹਿ ਸਕਦੇ ਆ, ਨਹੀਂ ਤਾਂ ਅਕਸਰ ਹਮੇਸ਼ਾ ਕੁਛ ਨਾ ਕੁਛ ਖਰਾਬ ਕੀਤਾ ਜਾਂਦਾ ਹੈ ਰਾਜਨੀਤੀ ਦੇ ਵਿੱਚ ਜਿੰਨੇ ਵੀ ਲੋਕ ਜਿਹੜੇ ਨੇ ਆਪਣਾ ਹੱਥ ਅਜ਼ਮਾਉਂਦੇ ਨੇ। ਤਾਂ Tarn Taran ਦੀ ਸੀਟ ਇਸ ਕਰਕੇ ਵੀ ਇੰਟਰਸਟਿੰਗ ਬਣਦੀ ਹੈ। ਤਾਂ ਅੱਜ ਲੋਕ ਫੈਸਲਾ ਕਰਨਗੇ ਕਿ ਆਖਿਰਕਾਰ ਕਿਸ ਨੂੰ ਜਿਤਾਉਣਾ ਹੈ, Tarn Taran ਦੀ ਵਾਗਡੋਰ ਕਿਸ ਦੇ ਹੱਥ ਸੌਂਪਣੀ ਹੈ ਔਰ Tarn Taran ਦੇ ਵਿੱਚ ਕੌਣ ਰਾਜ ਕਰੇਗਾ। ਤਾਂ ਅਜਿਹੇ ਦੇ ਵਿੱਚ ਇਹ ਇਲੈਕਸ਼ਨ ਇਸ ਕਰਕੇ ਵੀ ਇੰਟਰਸਟਿੰਗ ਬਣਦੇ ਨੇ ਕਿ ਆਖਿਰਕਾਰ ਸਵੇਰ ਤੋਂ ਲੋਕ ਜਦੋਂ ਵੋਟਿੰਗ ਕਰਨ ਦੇ ਲਈ ਪੋਲਿੰਗ ਬੂਥ ਦੇ ਵਿੱਚ ਪਹੁੰਚਦੇ ਨੇ ਤਾਂ ਕਿਵੇਂ ਜਿਹੜੇ ਕੈਂਡੀਡੇਟਸ ਨੇ, ਤਿੰਨ ਕੈਂਡੀਡੇਟਸ ਦੇ ਵੱਲੋਂ ਹੁਣ ਤੱਕ ਵੋਟ ਦਾ ਭੁਗਤਾਨ ਕਰ ਦਿੱਤਾ ਗਿਆ। ਹਾਲਾਂਕਿ ਹੋਰ ਕੈਂਡੀਡੇਟਸ ਹਲੇ ਉਹਨਾਂ ਦੇ ਬਾਰੇ ਅਪਡੇਟਸ ਆਣੀ ਜ਼ਰੂਰੀ ਬਾਕੀ ਹੈ, ਪਰ ਤੁਸੀਂ ਦੇਖੋ ਕਿ ਇਹ ਜ਼ਰੂਰ ਤੈਅ ਹੋ ਕਰ ਲੈਣਗੇ ਲੋਕ ਕਿ ਆਖਿਰਕਾਰ ਕਿਸ ਨੂੰ ਜਿਹੜਾ Tarn Taran ਦੇ ਵਿੱਚ ਮੌਕਾ ਦਿੱਤਾ ਜਾਏਗਾ ਕਿ ਉਹ Tarn Taran ਦੀ ਜਨਤਾ ਦੇ ਦਿਲ ਦੇ ਉੱਤੇ ਰਾਜ ਕਰਨ। ਔਰ ਤੁਸੀਂ ਦੇਖੋ, ਸਭ ਤੋਂ ਜ਼ਿਆਦਾ ਉਮੀਦ ਲਗਾਈ ਜਾ ਰਹੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਤੋਂ, ਔਰ ਦੂਜੇ ਪਾਸੇ ਮਨਦੀਪ ਸਿੰਘ ਦੇ ਉੱਤੋਂ ਵੀ ਕਾਫੀ ਜ਼ਿਆਦਾ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਹਾਲਾਂਕਿ ਜਦੋਂ VOTING ਸ਼ੁਰੂ ਹੁੰਦੀ ਹੈ, ਬਿਲਕੁਲ ਸੁਚਾਰੂ ਰੂਪ ਦੇ ਨਾਲ VOTING ਚੱਲ ਰਹੀ ਹੈ। ਸਵੇਰ ਦੇ ਸੱਤ ਵਜੇ ਤੋਂ ਲੋਕ ਜਿਹੜਾ ਨੇ ਠੰਡ ਦੇ ਵਿੱਚ ਬਾਹਰ ਆਉਂਦੇ ਨੇ ਔਰ ਵੋਟ ਦਾ ਭੁਗਤਾਨ ਕਰਦੇ ਨੇ, ਔਰ ਅਜਿਹੇ ਦੇ ਵਿੱਚ ਕਿਤੇ ਕੁਝ ਗੜਬੜੀਆਂ ਹੋਣ ਦੇ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ, ਜਿੱਥੇ ਗੱਡੀ ਲੌਕ ਕਰ ਦਿੱਤੀ ਜਾਂਦੀ ਹੈ ਔਰ ਪਤਾ ਨਹੀਂ ਲੱਗਦਾ ਕਿ ਆਖਿਰਕਾਰ ਉਹ ਗੱਡੀ ਕਿਸ ਦੇ ਵੱਲੋਂ ਉੱਥੇ ਪਾਰਕ ਕੀਤੀ ਗਈ ਸੀ। ਪੁਲਿਸ ਅਧਿਕਾਰੀ ਪਹੁੰਚਦੇ ਨੇ ਔਰ ਤਕਰੀਬਨ ਦਸ ਪੰਦਰਾਂ ਮਿੰਟ ਉਹਨਾਂ ਨੂੰ ਲੱਗ ਜਾਂਦੇ ਨੇ ਗੱਡੀ ਨੂੰ, ਕਿਸ ਵਿਅਕਤੀ ਦੇ ਵੱਲੋਂ ਗੱਡੀ ਉੱਥੇ ਖੜਾਈ ਗਈ ਸੀ ਔਰ ਕਿਸ ਮਨਸ਼ਾ ਦੇ ਕਰਕੇ ਗੱਡੀ ਜਿਹੜੀ ਹੈ ਪਾਰਕ ਕੀਤੀ ਗਈ ਸੀ। ਬਹਰਹਾਲ ਤੁਸੀਂ ਦੇਖੋ ਕਿ ਕਿਵੇਂ Tarn Taran ਦੀ ਇਲੈਕਸ਼ਨ ਹੁਣ ਮਾਹੌਲ ਪੱਕਦਾ ਜਾ ਰਿਹਾ ਹੈ, ਕਿਉਂਕਿ ਲੋਕਾਂ ਦੀ ਭੀੜ ਆਣੀ ਸ਼ੁਰੂ ਹੋ ਗਈ ਹੈ, ਬੱਚੇ, ਬਜ਼ੁਰਗ, ਹਰ ਕੋਈ ਘਰ ਤੋਂ ਬਾਹਰ ਨਿਕਲ ਰਿਹਾ। ਔਰ ਇੱਕ ਬੜੀ ਇੰਟਰਸਟਿੰਗ ਤਸਵੀਰ ਵੀ ਆਈ ਸੀ, ਦਾਦੀ ਪੋਤੀ ਜਿਹੜੇ ਨੇ ਇਕੱਠੇ ਵੋਟ ਕਰਨ ਦੇ ਲਈ ਘਰ ਦੇ ਵਿੱਚੋਂ ਬਾਹਰ ਨਿਕਲਦੇ ਨੇ ਔਰ ਲਾਈਨਾਂ ਦੇ ਵਿੱਚ ਲੱਗ ਕੇ ਵੋਟ ਦਾ ਭੁਗਤਾਨ ਕਰਦੇ ਨੇ।
ਬਾਪੂ ਜੀ, ਵੋਟ ਪਾਤੀ ਹੈ? ਪਾਤੀ ਵੋਟ? ਕੀ ਨਾਂ, ਕਿਹੜਾ ਨਗਰ ਜੇ?
ਸਿੰਘ ਸਿੰਘ ਨਗਰ ਹੋਇਆ।
ਹਾਂਜੀ, ਨਾਂ ਕੀ ਹੈ?
ਨਗਰ ਹੋਇਆ। ਸੇ ਸਿੰਘ ਸਿੰਘ।
ਸੁੰਦਰ ਸਿੰਘ।
ਹਾਂ, ਉਮਰ ਸੱਠ ਸੱਤਰ ਹਾਂ।
ਕਿੰਨੀ ਉਮਰ ਆ? ਸੱਤਰ। ਸੱਤਰ ਸਾਲ ਦੀ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। Tarn Taran ਇਲੈਕਸ਼ਨ ਨੂੰ ਲੈ ਕੇ ਹਰ ਖਬਰ ਤੁਹਾਡੇ ਤੱਕ ਪਹੁੰਚਦੀ ਕਰ ਰਿਹਾ, ਔਰ ਅਜਿਹੇ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਨੇ ਚੋਣਾਂ ਦੇ ਦੌਰਾਨ ਗੜਬੜ ਕਰਨ ਦੀ ਵੀ ਕੋਸ਼ਿਸ਼ ਕੀਤੀ। ਦੱਸ ਦਈਏ ਕਿ ਬੀਜੇਪੀ ਦੇ ਕੁਝ ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਵੱਲੋਂ ਗੱਡੀ ਨੂੰ ਲੌਕ ਕਰ ਦਿੱਤਾ ਗਿਆ ਔਰ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਨਾਲੋਂ ਨਾਲ ਪੁਲਿਸ ਅਧਿਕਾਰੀ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਮੁਸਤੈਦੀ ਵਰਤੀ ਜਾਂਦੀ ਹੈ। ਤੇ ਦੱਸ ਦਈਏ ਕਿ ਨੌ ਵਜੇ ਤੱਕ ਗਿਆਰਾਂ ਪ੍ਰਤੀਸ਼ਤ VOTING ਮੁਕੰਮਲ ਹੋ ਚੁੱਕੀ ਹੈ ਔਰ ਲੋਕ ਹੁਣ ਆਪਣੇ ਘਰਾਂ ਤੋਂ ਨਿਕਲ ਕੇ ਲੰਮੀਆਂ ਲਾਈਨਾਂ ਦੇ ਵਿੱਚ ਲੱਗ ਕੇ ਵੋਟ ਦਾ ਭੁਗਤਾਨ Tarn Taran ਦੇ ਵਿੱਚ ਕਰ ਰਹੇ ਨੇ। ਤੇ Tarn Taran ਨੂੰ ਸਿਆਸੀ ਸੀਟ ਕਿਹਾ ਜਾਂਦਾ ਹੈ, ਉਵੇਂ ਦੀ ਸੀਟ ਕਿਹਾ ਜਾਂਦਾ ਹੈ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਹੁਣ ਕਤਾਰਾਂ ਦੇ ਵਿੱਚ, ਲਾਈਨਾਂ ਦੇ ਵਿੱਚ ਲੱਗ ਕੇ ਵੋਟ ਦਾ ਭੁਗਤਾਨ ਕਰਨ ਦੇ ਲਈ ਆ ਰਹੇ ਨੇ। ਤਾਂ ਅਜਿਹੇ ਦੇ ਵਿੱਚ ਖਬਰ ਇਹ ਵੀ ਨਿਕਲ ਕੇ ਸਾਹਮਣੇ ਆਈ ਕਿ ਕਿਵੇਂ ਕੁਝ ਸ਼ੱਕੀ ਅਨਸਰਾਂ ਦੇ ਵੱਲੋਂ ਚੋਣਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਗੱਡੀ ਨੂੰ ਲੌਕ ਕਰ ਦਿੱਤਾ ਗਿਆ। ਆਖਿਰਕਾਰ ਕਿਸਨੇ ਕੀਤੀ ਸੀ ਇਹ ਗੜਬੜ, ਉਸ ਦਾ ਤਾਂ ਪਤਾ ਨਹੀਂ ਲੱਗ ਸਕਿਆ, ਪਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਔਰ ਤਣਾਅਪੂਰਨ ਸਥਿਤੀ ਨੂੰ ਆਪਣੇ ਕਾਬੂ ਦੇ ਵਿੱਚ ਲੈਂਦੇ ਨੇ। ਤੁਸੀਂ ਅਜਿਹੇ ਦੇ ਵਿੱਚ ਦੇਖੋ ਕਿ ਫਿਰ ਵੀ ਜਿਹੜੇ ਲੋਕ ਨੇ Tarn Taran ਦੇ, ਉਹ ਘਰੋਂ ਨਿਕਲ ਰਹੇ ਨੇ, ਲੰਮੀਆਂ ਕਤਾਰਾਂ ਦੇ ਵਿੱਚ ਲੱਗੇ ਨੇ। ਦੋ ਲੱਖ ਦੇ ਆਸ-ਪਾਸ ਵੋਟਰਸ ਜਿਹੜੇ ਨੇ Tarn Taran ਦੇ ਵਿੱਚ ਇਸ ਸਮੇਂ ਮੌਜੂਦ ਨੇ, ਜੋ ਕਿ ਵੋਟ ਦਾ ਭੁਗਤਾਨ ਕਰਨਗੇ ਔਰ ਅੱਜ ਸ਼ਾਮ ਛੇ ਵਜੇ ਤੱਕ ਈਵੀਐਮ ਮਸ਼ੀਨਾਂ ਦੇ ਵਿੱਚ ਤੈਅ ਹੋ ਜਾਏਗੀ ਕਿਸ ਕੈਂਡੀਡੇਟ ਦੇ ਹੱਕ ਦੇ ਵਿੱਚ ਫਤਵਾ ਜਿਹੜਾ ਨੇ Tarn Taran ਦੇ ਲੋਕ ਜਾਰੀ ਕਰਨ। ਤਾਂ ਚਾਹੇ ਉਹ ਹਰਮੀਤ ਸਿੰਘ ਸੰਧੂ ਹੋਣ, ਹਰਜੀਤ ਸਿੰਘ ਸੰਧੂ ਹੋਣ, ਮਨਦੀਪ ਸਿੰਘ ਹੋਣ ਜਾਂ ਫਿਰ ਸੁਖਵਿੰਦਰ ਕੌਰ ਰੰਧਾਵਾ ਅਕਾਲੀ ਦਲ ਦੀ ਉਮੀਦਵਾਰ ਹੋਣ, ਜੋ ਕਿ ਆਪਣਾ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਹੱਥ ਅਜ਼ਮਾਉਣ ਜਾ ਰਹੇ ਨੇ। ਤਾਂ ਇਹ ਸਾਰੇ ਕੈਂਡੀਡੇਟਸ ਦੇ ਉੱਤੇ ਨਿਗਾਹ ਜ਼ਰੂਰ ਬਣੀ ਹੋਈ ਹੈ, ਪਰ ਦੋ ਕੈਂਡੀਡੇਟਸ ਦਾ ਉਰੇ ਜ਼ਿਕਰ ਕਰਨਾ ਜ਼ਿਆਦਾ ਜ਼ਰੂਰੀ ਹੈ। ਇੱਕ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਔਰ ਇੱਕ ਮਨਦੀਪ ਸਿੰਘ, ਜੋ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਵੱਲੋਂ ਪਹਿਲੀ ਵਾਰ ਇਤਿਹਾਸ ਦੇ ਵਿੱਚ ਉਤਾਰੇ ਗਏ, ਕਹਿ ਸਕਦੇ ਕਿ ਇੱਕ ਸਿੱਖ ਚਿਹਰਾ ਨੇ ਔਰ Tarn Taran ਨੂੰ ਪੰਥਕ ਸੀਟ ਵਜੋਂ ਵੀ ਦੇਖਿਆ ਜਾਂਦਾ। ਤਾਂ ਮਨਦੀਪ ਸਿੰਘ ਦੀ ਜੇਕਰ ਗੱਲ ਕਰਦੇ ਹਾਂ ਤਾਂ ਪਹਿਲੀ ਵਾਰ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਕਮੈਂਟਾਂ ਦੀ ਵੀ ਗੱਲ ਕਰਾਂਗੇ ਤਾਂ ਲੋਕ ਕਮੈਂਟਾਂ ਦੇ ਵਿੱਚ ਇਹੀ ਕਹਿ ਰਹੇ ਨੇ ਕਿ ਮਨਦੀਪ ਸਿੰਘ ਨੂੰ ਵੋਟਾਂ ਪੈ ਸਕਦੀਆਂ ਨੇ। ਖੈਰ, ਇਹ Tarn Taran ਦੇ ਲੋਕ ਜਾਣਦੇ ਨੇ ਕਿ ਆਖਿਰਕਾਰ ਉਹਨਾਂ ਨੇ ਕਿਸ ਨੂੰ ਵਾਗਡੋਰ ਸੌਂਪਣੀ ਹੈ Tarn Taran ਦੀ, ਪਰ ਇੱਕ ਮਜ਼ਬੂਤ ਕੈਂਡੀਡੇਟ ਵਜੋਂ ਸੁਖਵਿੰਦਰ ਕੌਰ ਰੰਧਾਵਾ ਵੀ ਆਪਣਾ ਜਿਹੜਾ ਕਹਿ ਸਕਦੇ ਆ ਕਿ ਬੋਲਬਾਲਾ ਰੱਖਦੇ ਨੇ, ਕਿਉਂਕਿ ਪਹਿਲੀ ਵਾਰ ਉਹ ਚੋਣ ਲੜਨ ਜਾ ਰਹੇ ਨੇ ਔਰ ਅਜਿਹੇ ਦੇ ਵਿੱਚ ਧਰਮੀ ਫੌਜੀ ਦੀ ਪਤਨੀ ਮੰਨੀ ਜਾਂਦੇ ਨੇ। ਔਰ ਤੁਸੀਂ ਦੇਖੋ ਕਿ ਅਕਾਲੀ ਦਲ ਦੇ ਕੈਂਡੀਡੇਟ ਨੇ। ਹੋਰ ਜੇਕਰ ਕੈਂਡੀਡੇਟਸ ਦੀ ਗੱਲ ਕਰਦੇ ਆ, ਹਰਜੀਤ ਸਿੰਘ ਸੰਧੂ ਨੇ। ਹਰਜੀਤ ਸਿੰਘ ਸੰਧੂ ਵੀ ਪਹਿਲੀ ਵਾਰ ਐਮਐਲਏ ਦੀ ਚੋਣ ਲੜਨ ਲੜ ਰਹੇ ਨੇ ਔਰ ਤੁਸੀਂ ਦੇਖੋ ਕਿ ਇਹ ਵੀ ਇੱਕ ਤਰੀਕੇ ਦੇ ਨਾਲ ਸਟਰੋਂਗ ਕੈਂਡੀਡੇਟ ਨੇ। ਜੇਕਰ ਇਹਨਾਂ ਸਾਰੇ ਕੈਂਡੀਡੇਟਸ ਦੀ ਖਾਸੀਅਤ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਕਿ ਜ਼ਿਆਦਾਤਰ ਪੋਲੀਟੀਸ਼ੀਅਨਸ ਦੇ ਉੱਤੇ ਪਰਚੇ ਬਹੁਤ ਹੁੰਦੇ ਨੇ, ਪਰ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਕੈਂਡੀਡੇਟਸ ਉਹ ਨੇ ਜਿਨ੍ਹਾਂ ਦੇ ਉੱਤੇ ਕੋਈ ਵੀ ਪਰਚਾ ਕਦੇ ਵੀ ਜ਼ਿੰਦਗੀ ਦੇ ਵਿੱਚ ਦਰਜ ਨਹੀਂ ਹੋਇਆ। ਤਾਂ ਇਹ ਇੱਕ ਜ਼ਰੂਰ ਖਾਸੀ ਚੰਗੀ ਗੱਲ ਕਹਿ ਸਕਦੇ ਆ, ਨਹੀਂ ਤਾਂ ਅਕਸ ਹਮੇਸ਼ਾ ਕੁਛ ਨਾ ਕੁਛ ਖਰਾਬ ਕੀਤਾ ਜਾਂਦਾ ਹੈ ਰਾਜਨੀਤੀ ਦੇ ਵਿੱਚ ਜਿੰਨੇ ਵੀ ਲੋਕ ਜਿਹੜੇ ਨੇ ਆਪਣਾ ਹੱਥ ਅਜ਼ਮਾਉਂਦੇ ਨੇ। ਤਾਂ Tarn Taran ਦੀ ਸੀਟ ਇਸ ਕਰਕੇ ਵੀ ਇੰਟਰਸਟਿੰਗ ਬਣਦੀ ਹੈ। ਤਾਂ ਅੱਜ ਲੋਕ ਫੈਸਲਾ ਕਰਨਗੇ ਕਿ ਆਖਿਰਕਾਰ ਕਿਸ ਨੂੰ ਜਿਤਾਉਣਾ ਹੈ, Tarn Taran ਦੀ ਵਾਗਡੋਰ ਕਿਸ ਦੇ ਹੱਥ ਸੌਂਪਣੀ ਹੈ ਔਰ Tarn Taran ਦੇ ਵਿੱਚ ਕੌਣ ਰਾਜ ਕਰੇਗਾ। ਤਾਂ ਅਜਿਹੇ ਦੇ ਵਿੱਚ ਇਹ ਇਲੈਕਸ਼ਨ ਇਸ ਕਰਕੇ ਵੀ ਇੰਟਰਸਟਿੰਗ ਬਣਦੇ ਨੇ ਕਿ ਆਖਿਰਕਾਰ ਸਵੇਰ ਤੋਂ ਲੋਕ ਜਦੋਂ ਵੋਟਿੰਗ ਕਰਨ ਦੇ ਲਈ ਪੋਲਿੰਗ ਬੂਥ ਦੇ ਵਿੱਚ ਪਹੁੰਚਦੇ ਨੇ ਤਾਂ ਕਿਵੇਂ ਜਿਹੜੇ ਕੈਂਡੀਡੇਟਸ ਨੇ, ਤਿੰਨ ਕੈਂਡੀਡੇਟਸ ਦੇ ਵੱਲੋਂ ਹੁਣ ਤੱਕ ਵੋਟ ਦਾ ਭੁਗਤਾਨ ਕਰ ਦਿੱਤਾ ਗਿਆ। ਹਾਲਾਂਕਿ ਹੋਰ ਕੈਂਡੀਡੇਟਸ ਹਲੇ ਉਹਨਾਂ ਦੇ ਬਾਰੇ ਅਪਡੇਟਸ ਆਣੀ ਜ਼ਰੂਰੀ ਬਾਕੀ ਹੈ, ਪਰ ਤੁਸੀਂ ਦੇਖੋ ਕਿ ਇਹ ਜ਼ਰੂਰ ਤੈਅ ਹੋ ਕਰ ਲੈਣਗੇ ਲੋਕ ਕਿ ਆਖਿਰਕਾਰ ਕਿਸ ਨੂੰ ਜਿਹੜਾ Tarn Taran ਦੇ ਵਿੱਚ ਮੌਕਾ ਦਿੱਤਾ ਜਾਏਗਾ ਕਿ ਉਹ Tarn Taran ਦੀ ਜਨਤਾ ਦੇ ਦਿਲ ਦੇ ਉੱਤੇ ਰਾਜ ਕਰਨ। ਔਰ ਤੁਸੀਂ ਦੇਖੋ, ਸਭ ਤੋਂ ਜ਼ਿਆਦਾ ਉਮੀਦ ਲਗਾਈ ਜਾ ਰਹੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਤੋਂ, ਔਰ ਦੂਜੇ ਪਾਸੇ ਮਨਦੀਪ ਸਿੰਘ ਦੇ ਉੱਤੋਂ ਵੀ ਕਾਫੀ ਜ਼ਿਆਦਾ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਹਾਲਾਂਕਿ ਜਦੋਂ VOTING ਸ਼ੁਰੂ ਹੁੰਦੀ ਹੈ, ਬਿਲਕੁਲ ਸੁਚਾਰੂ ਰੂਪ ਦੇ ਨਾਲ VOTING ਚੱਲ ਰਹੀ ਹੈ। ਸਵੇਰ ਦੇ ਸੱਤ ਵਜੇ ਤੋਂ ਲੋਕ ਜਿਹੜਾ ਨੇ ਠੰਡ ਦੇ ਵਿੱਚ ਬਾਹਰ ਆਉਂਦੇ ਨੇ ਔਰ ਵੋਟ ਦਾ ਭੁਗਤਾਨ ਕਰਦੇ ਨੇ, ਔਰ ਅਜਿਹੇ ਦੇ ਵਿੱਚ ਕਿਤੇ ਕੁਝ ਗੜਬੜੀਆਂ ਹੋਣ ਦੇ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ, ਜਿੱਥੇ ਗੱਡੀ ਲੌਕ ਕਰ ਦਿੱਤੀ ਜਾਂਦੀ ਹੈ ਔਰ ਪਤਾ ਨਹੀਂ ਲੱਗਦਾ ਕਿ ਆਖਿਰਕਾਰ ਉਹ ਗੱਡੀ ਕਿਸ ਦੇ ਵੱਲੋਂ ਉੱਥੇ ਪਾਰਕ ਕੀਤੀ ਗਈ ਸੀ। ਪੁਲਿਸ ਅਧਿਕਾਰੀ ਪਹੁੰਚਦੇ ਨੇ ਔਰ ਤਕਰੀਬਨ ਦਸ ਪੰਦਰਾਂ ਮਿੰਟ ਉਹਨਾਂ ਨੂੰ ਲੱਗ ਜਾਂਦੇ ਨੇ ਗੱਡੀ ਨੂੰ, ਕਿਸ ਵਿਅਕਤੀ ਦੇ ਵੱਲੋਂ ਗੱਡੀ ਉੱਥੇ ਖੜਾਈ ਗਈ ਸੀ ਔਰ ਕਿਸ ਮਨਸ਼ਾ ਦੇ ਕਰਕੇ ਗੱਡੀ ਜਿਹੜੀ ਹੈ ਪਾਰਕ ਕੀਤੀ ਗਈ ਸੀ।